ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਜਾਖੜ ਸਾਹਿਬ, 2027 ਦੀਆਂ ਚੋਣਾਂ ਆ ਰਹੀਆਂ, ਅਲਾਇੰਸ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਉਹ ਕਰਦੇ ਸਾਰਾ ਕੁਝ ਹੀ ਹੋਊਗਾ ਜੀ।
ਕੀ ਮੇਨ ਮੋਟਿਵ ਹੈ ਸਰ? ਕਿਸਾਨਾਂ ਨਾਲ ਗੱਲਾਂ ਬਾਤਾਂ ਹੋ ਰਹੀਆਂ ਸਰ।
ਦੇਖੋ, ਕਿਸਾਨਾਂ ਦੀ ਜਿਹੜੀ ਮੁੱਢਲੀ ਸਮੱਸਿਆ ਇੱਥੇ ਹਮੇਸ਼ਾ ਰਿਹਾ, ਹਮੇਸ਼ਾ ਪੰਜਾਬ ਦੇ ਉੱਤੇ ਤਾਨਾਕਸ਼ੀ ਹੁੰਦੀ ਰਹੀ ਹੈ ਵੀ ਇੱਥੇ ਦਾ ਧੂੰਆਂ ਜਿਹੜਾ ਹੈ ਪ੍ਰਦੂਸ਼ਣ ਫੈਲਾ ਰਿਹਾ ਉੱਥੇ ਤਾਈਂ, ਦਿੱਲੀ ਤਾਈਂ। ਤੇ ਇੱਥੇ ਇਸ ਪਿੰਡ 'ਚ ਪਿਛਲੇ 5 ਸਾਲਾਂ ਤੋਂ ਕਿਤੇ ਪਰਾਲੀ ਨੂੰ ਅੱਗ ਨਹੀਂ ਲਾਈ ਗਈ, ਕਿਤੇ ਨਹੀਂ ਸਾੜਿਆ ਗਿਆ ਜਿਹੜਾ ਪਰਾਲੀ ਨੂੰ। ਉਹ ਖਬਰ ਦੇਖ ਕੇ ਇਹਨਾਂ ਨੇ, ਸ਼ਿਵਰਾਜ ਚੌਹਾਨ ਜੀ ਨੇ ਖਬਰ ਦੇਖੀ, ਉਹਨੂੰ ਦੇਖ ਕੇ ਇੱਥੇ ਪਿੰਡ ਦੇ ਲੋਕਾਂ ਨੂੰ ਪ੍ਰੋਤਸਾਹਨ ਦੇਣ ਵਾਸਤੇ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਸਰਪੰਚ ਪ੍ਰੀਤ ਹੋਰਾਂ ਨਾਲ ਬੈਠ ਕੇ ਗੱਲ ਕਰਕੇ ਉਹਨਾਂ ਨਾਲ ਸਾਰੀ ਗੱਲ ਨੂੰ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਕੀਤਾ, ਉਤਸ਼ਾਹਿਤ ਕੀਤਾ ਵੀ ਜਾ ਕੇ ਆਹ ਕੰਮ ਕਰੋ। ਉਹ ਸਾਰੀ ਗੱਲ ਸਮਝ ਕੇ ਤਾਂ ਕਿ ਇੱਕ ਮਾਡਲ ਐਗਜ਼ਾਮਪਲ ਦੇ ਤੌਰ ਤੇ ਬਾਕੀ ਦੇਸ਼ ਦੇ ਵਿੱਚ ਵੀ, ਬਾਕੀ ਪੰਜਾਬ ਦੇ ਅੰਦਰ ਵੀ ਇਸ ਗੱਲ ਨੂੰ ਪਹੁੰਚਾਇਆ ਜਾ ਸਕੇ ਤੇ ਕਿਸਾਨਾਂ ਦੀ ਹੋਰ ਜਿਹੜੀਆਂ ਸਮੱਸਿਆ ਪੰਜਾਬ ਦੇ ਕਿਸਾਨਾਂ ਦੀ ਹੈ, ਉਹਨਾਂ ਨਾਲ ਬੈਠ ਕੇ, ਸੱਥ 'ਚ ਬੈਠ ਕੇ ਗੱਲ ਕਰਨ ਨੂੰ ਆਏ।
ਪਰਾਲੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ, ਰੈੱਡ ਐਂਟਰੀਜ਼ ਕੀਤੀਆਂ ਜਾ ਰਹੀਆਂ। ਲੱਗਦਾ ਕਿ ਹੱਲ ਪਰਾਲੀ ਦਾ ਔਖਾ ਪੰਜਾਬ ਦੇ ਵਿੱਚ, ਕਿਸਾਨਾਂ ਦੀ ਮਜਬੂਰੀ, ਕਿਸਾਨ ਕਹਿੰਦੇ ਮਜਬੂਰੀ ਅੱਗ ਲਾਉਣਾ।
ਮੈਂ ਸਭ ਉਸੇ ਗੱਲ ਨੂੰ ਸਮਝ ਕੇ ਇੱਥੇ ਆਏ ਹੈ ਸਭ। ਉਹਦੇ ਜਿਹੜੇ ਹੱਲ ਹੈ, ਜਾਂ ਤਾਂ ਉਹਨੂੰ ਵਿਚਾਲੇ ਵਾਹ ਕੇ ਜਿਸ ਤਰ੍ਹਾਂ ਇੱਥੇ ਸਾਰੇ ਇਸ ਇਲਾਕੇ 'ਚ ਹੋ ਰਿਹਾ, ਜਾਂ ਜਿਹੜਾ ਇੱਥੇ ਬਾਇਓਮਾਸ ਨੂੰ ਲੈ ਕੇ ਜਿਹੜੇ ਪਲਾਂਟ ਲੱਗ ਰਹੇ ਹੈ, ਇਹ ਉਹ ਸਾਰੀ ਗੱਲਾਂ ਨੂੰ ਮਿਲਾ ਕੇ ਇੱਕ ਮਿਕਸ ਸੋਲੂਸ਼ਨ ਹੈ, ਕਿਉਂਕਿ ਕਿਸਾਨ ਦੀ ਸਮੱਸਿਆ ਸਭ ਦੂਜੇ ਪਾਸੇ ਕਣਕ ਬੀਜਣੀ ਹੁੰਦੀ ਹੈ, ਇੱਧਰ ਪਰਾਲੀ ਖੜੀ ਹੈ, ਉਹਦਾ ਕਰਕੇ ਕੋਈ ਨਾ ਕੋਈ ਕਿਸਾਨ ਦੀ ਸਮੱਸਿਆ ਨੂੰ ਸਮਝਦੇ ਹੈ ਚੌਹਾਨ ਸਾਹਿਬ, ਇਸ ਕਰਕੇ ਇੱਥੇ ਆਏ ਲੋਕਾਂ ਦੀ ਗੱਲ
ਸਰ, ਇਸ ਤੋਂ ਹਟ ਕੇ ਸਵਾਲ ਹੈ, ਜਲੰਧਰ ਨਾਲ ਰੇਪ ਹੋਇਆ।
ਸਰ ਆ ਗਏ
ਚਲੋ ਇੱਥੋਂ ਜਲੰਧਰ ਚੱਲੇ ਅਸੀਂ।
ਜਾਖੜ ਸਾਹਿਬ, 2027 ਦੀਆਂ ਚੋਣਾਂ ਆ ਰਹੀਆਂ, ਅਲਾਇੰਸ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਉਹ ਕਰਦੇ ਸਾਰਾ ਕੁਝ ਹੀ ਹੋਊਗਾ ਜੀ, ਉਹ ਤਾਂ ਜਦੋਂ ਸਾਰਾ ਕੁਝ ਹੋਊਗਾ।
ਕੀ ਮੇਨ ਮੋਟਿਵ ਹੈ ਸਰ? ਕਿਸਾਨਾਂ ਨਾਲ ਗੱਲਾਂ ਬਾਤਾਂ ਹੋ ਰਹੀਆਂ ਸਰ।
ਦੇਖੋ, ਕਿਸਾਨਾਂ ਦੀ ਜਿਹੜੀ ਮੁੱਢਲੀ ਸਮੱਸਿਆ ਇੱਥੇ ਹਮੇਸ਼ਾ ਰਿਹਾ, ਹਮੇਸ਼ਾ ਪੰਜਾਬ ਦੇ ਉੱਤੇ ਤਾਨਾਕਸ਼ੀ ਹੁੰਦੀ ਰਹੀ ਹੈ ਵੀ ਇੱਥੇ ਦਾ ਧੂੰਆਂ ਜਿਹੜਾ ਹੈ ਪ੍ਰਦੂਸ਼ਣ ਫੈਲਾ ਰਿਹਾ ਉੱਥੇ ਤਾਈਂ, ਦਿੱਲੀ ਤਾਈਂ। ਤੇ ਇੱਥੇ ਇਸ ਪਿੰਡ 'ਚ ਪਿਛਲੇ 5 ਸਾਲਾਂ ਤੋਂ ਕਿਤੇ ਪਰਾਲੀ ਨੂੰ ਅੱਗ ਨਹੀਂ ਲਾਈ ਗਈ, ਕਿਤੇ ਨਹੀਂ ਸਾੜਿਆ ਗਿਆ ਜਿਹੜਾ ਪਰਾਲੀ ਨੂੰ। ਉਹ ਖਬਰ ਦੇਖ ਕੇ ਇਹਨਾਂ ਨੇ, ਸ਼ਿਵਰਾਜ ਚੌਹਾਨ ਜੀ ਨੇ ਖਬਰ ਦੇਖੀ, ਉਹਨੂੰ ਦੇਖ ਕੇ ਇੱਥੇ ਪਿੰਡ ਦੇ ਲੋਕਾਂ ਨੂੰ ਪ੍ਰੋਤਸਾਹਨ ਦੇਣ ਵਾਸਤੇ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਸਰਪੰਚ ਪ੍ਰੀਤ ਹੋਰਾਂ ਨਾਲ ਬੈਠ ਕੇ ਗੱਲ ਕਰਕੇ ਉਹਨਾਂ ਨਾਲ ਸਾਰੀ ਗੱਲ ਨੂੰ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਕੀਤਾ, ਉਤਸ਼ਾਹਿਤ ਕੀਤਾ ਵੀ ਜਾ ਕੇ ਆਹ ਕੰਮ ਕਰੋ। ਉਹ ਸਾਰੀ ਗੱਲ ਸਮਝ ਕੇ ਤਾਂ ਕਿ ਇੱਕ ਮਾਡਲ ਐਗਜ਼ਾਮਪਲ ਦੇ ਤੌਰ ਤੇ ਬਾਕੀ ਦੇਸ਼ ਦੇ ਵਿੱਚ ਵੀ, ਬਾਕੀ ਪੰਜਾਬ ਦੇ ਅੰਦਰ ਵੀ ਇਸ ਗੱਲ ਨੂੰ ਪਹੁੰਚਾਇਆ ਜਾ ਸਕੇ ਤੇ ਕਿਸਾਨਾਂ ਦੀ ਹੋਰ ਜਿਹੜੀਆਂ ਸਮੱਸਿਆ ਪੰਜਾਬ ਦੇ ਕਿਸਾਨਾਂ ਦੀ ਹੈ, ਉਹਨਾਂ ਨਾਲ ਬੈਠ ਕੇ, ਸੱਥ 'ਚ ਬੈਠ ਕੇ ਗੱਲ ਕਰਨ ਨੂੰ ਆਏ।
ਪਰਾਲੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ, ਰੈੱਡ ਐਂਟਰੀਜ਼ ਕੀਤੀਆਂ ਜਾ ਰਹੀਆਂ। ਲੱਗਦਾ ਕਿ ਹੱਲ ਪਰਾਲੀ ਦਾ ਔਖਾ ਪੰਜਾਬ ਦੇ ਵਿੱਚ ਕਿਸਾਨਾਂ ਦੀ ਮਜਬੂਰੀ, ਕਿਸਾਨ ਕਹਿੰਦੇ ਮਜਬੂਰੀ ਅੱਗ ਲਾਉਣਾ।
ਮੈਂ ਸਭ ਉਸੇ ਗੱਲ ਨੂੰ ਸਮਝ ਕੇ ਇੱਥੇ ਆਏ ਹੈ ਸਭ। ਉਹਦੇ ਜਿਹੜੇ ਹੱਲ ਹੈ, ਜਾਂ ਤਾਂ ਉਹਨੂੰ ਵਿਚਾਲੇ ਵਾਹ ਕੇ ਜਿਸ ਤਰ੍ਹਾਂ ਇੱਥੇ ਸਾਰੇ ਇਸ ਇਲਾਕੇ 'ਚ ਹੋ ਰਿਹਾ, ਜਾਂ ਜਿਹੜਾ ਇੱਥੇ ਬਾਇਓਮਾਸ ਨੂੰ ਲੈ ਕੇ ਜਿਹੜੇ ਪਲਾਂਟ ਲੱਗ ਰਹੇ ਹੈ, ਇਹ ਉਹ ਸਾਰੀ ਗੱਲਾਂ ਨੂੰ ਮਿਲਾ ਕੇ ਇੱਕ ਮਿਕਸ ਸੋਲੂਸ਼ਨ ਹੈ, ਕਿਉਂਕਿ ਕਿਸਾਨ ਦੀ ਸਮੱਸਿਆ ਸਭ ਦੂਜੇ ਪਾਸੇ ਕਣਕ ਬੀਜਣੀ ਹੁੰਦੀ ਹੈ, ਇੱਧਰ ਪਰਾਲੀ ਖੜੀ ਹੈ, ਉਹਦਾ ਕਰਕੇ ਕੋਈ ਨਾ ਕੋਈ ਕਿਸਾਨ ਦੀ ਸਮੱਸਿਆ ਨੂੰ ਸਮਝਦੇ ਹੈ ਚੌਹਾਨ ਸਾਹਿਬ, ਇਸ ਕਰਕੇ ਇੱਥੇ ਆਏ ਲੋਕਾਂ ਦੀ ਗੱਲ ਕਰਨ।
ਸਰ, ਇਸ ਤੋਂ ਹਟ ਕੇ ਸਵਾਲ ਹੈ, ਜਲੰਧਰ ਸਰ ਆ ਕੇ ਨਾਲ ਰੇਪ ਹੋਇਆ।
ਚਲੋ ਇੱਥੋਂ ਜਲੰਧਰ ਚੱਲੇ ਅਸੀਂ।
ਜਾਖੜ ਸਾਹਿਬ, 2027 ਦੀਆਂ ਚੋਣਾਂ ਆ ਰਹੀਆਂ, ਅਲਾਇੰਸ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਉਹ ਕਰਦੇ ਸਾਰਾ ਕੁਝ ਹੀ ਹੋਊਗਾ ਜੀ, ਉਹ ਤਾਂ ਜਦੋਂ ਸਾਰਾ ਕੁਝ ਹੋਊਗਾ।